ਬਈ ਗੁਰਮੁਖੋ, ਆਪਾਂ ਆਪਣਾ ਜੀਵਨ ਸਵਾਰਨਾ ਤੇ ਆਪਣੇ ਜੀਵਨ ਨੂੰ ਸਵਾਰਨ ਵਾਸਤੇ ਦੂਜਿਆਂ ਉੱਤੇ ਕਿੰਤੂ ਨਹੀਂ ਕਰਨਾ। ਅੱਛਾ, ਹੁਣ ਤੁਸੀਂ ਇੱਥੇ ਕਹੋ ਕਿਸੇ ਨੂੰ, ਲਓ ਯਾਰ ਅੰਮ੍ਰਿਤ ਦੀ ਦਾਤ ਲੈ ਲੈ, ਫਲਾਨੇ ਨੇ ਵੀ ਤਾਂ ਅੰਮ੍ਰਿਤ ਛਕਿਆ ਹੋਇਆ, ਉਹਨੇ ਕੀ ਕਰਤਾ? ਸਾਡਾ ਸਵਾਲ ਆ, ਅਸੀਂ ਇਹ ਨਹੀਂ ਕਹਿਣਾ ਵੀ ਨਹੀਂ ਮੈਂ ਅੰਮ੍ਰਿਤ ਦੀ ਦਾਤ ਲੈ ਕੇ ਆਪਣਾ ਜੀਵਨ ਸਵਾਰਨ ਲੈ, ਫਲਾਨੇ ਨੇ ਵੀ ਤਾਂ ਛਕਿਆ, ਉਹਨੇ ਕੀ ਕਰਤਾ? ਫਲਾਨੇ ਅੰਮ੍ਰਿਤਧਾਰੀ ਨੇ ਆਹ ਕਰਤਾ। ਉਹ ਭਾਈ, ਮਨੁੱਖ ਦੀ ਬਿਰਤੀ ਮਾੜੀ ਚੰਗੀ ਹੋ ਸਕਦੀ ਹੈ, ਪਰ ਬਾਪੂ ਦੇ ਅੰਮ੍ਰਿਤ ਨੂੰ ਅਸੀਂ ਦਾਗ ਨਹੀਂ ਲਾ ਸਕਦੇ। ਮਨ ਦਾ ਕੀ ਪਤਾ ਕਿੱਥੇ ਡੋਲ ਜਾਣਾ ਇਹਨੇ, ਮਨ ਦੀ ਗਰੰਟੀ ਥੋੜ੍ਹਾ ਆ ਕਦੋਂ ਕਿਹੜਾ ਵਿਚਾਰ ਇਹਦੇ ਅੰਦਰ ਪੈਦਾ ਹੋ ਗਿਆ। ਉਹ ਗੁਰਮੁਖੋ, ਇੱਥੇ ਇੰਦਰ ਵਰਗੇ, ਇਸ ਇੱਥੇ ਵਿਸ਼ਵਾਮਿੱਤਰ ਵਰਗੇ ਡੋਲ ਗਏ ਏਡੀਆਂ ਏਡੀਆਂ ਕਮਾਈਆਂ ਕਰਕੇ ਵੀ। ਤੇ ਆਪਾਂ ਕਿਹਦੇ ਵਿਚਾਰੇ ਬਈ? ਉਦਾਹਰਣ ਦੇਖੋ ਕਿੱਥੇ ਲੈਣੀ। ਆਏ ਨਹੀਂ ਵੀ ਨਹੀਂ ਮੈਂ ਅੰਮ੍ਰਿਤ ਦਾਤ ਲੈ ਕੇ ਆਪਣਾ ਜੀਵਨ ਸਵਾਰੂੰਗਾ, ਨਾ ਨਾ, ਉਹ ਫਲਾਨੇ ਨੇ ਵੀ ਛਕਿਆ ਹੀ ਸੀ ਵੀ ਉਹਨੇ ਕੀ ਕਰਤਾ। ਤੇ ਫਲਾਨੇ ਨੂੰ ਛੱਡ, ਤੂੰ ਦੇਖ ਵੀ ਮਨਾ ਤੂੰ ਕਿੱਥੇ ਖਲੋਤਾ, ਦੂਜਿਆਂ ਦੀਆਂ ਨਹੀਂ। ਇਸ ਕਰਕੇ ਭਾਈ ਨਿੰਦਾ ਭਲੀ ਕਿਸੇ ਕੀ ਨਾਹੀ, ਚੰਡਾਲ ਦੀ ਵੀ ਨਿੰਦਿਆ ਕਰਨੀ ਮਾੜੀ ਹੈ, ਬੇਸ਼ੱਕ ਉਹ ਵਿਚਾਰਾ ਮੁਰਦਾਰ ਹੀ ਫੂਕਦਾ, ਉਹਦੀ ਵੀ ਨਿੰਦਿਆ ਨਹੀਂ ਕਰਨੀ ਹੈ। ਤੇ ਹੱਥ ਜੋੜ ਕੇ ਬੇਨਤੀ, ਸੱਚ ਕਦੇ ਨਿੰਦਿਆ ਨਹੀਂ ਹੁੰਦਾ। ਜਿਸ ਸਮੇਂ ਹੁਣ ਸੂਰਜ ਚੜ੍ਹਨਾ, ਕਾਂ ਇਕੱਠੇ ਹੋ ਜਾਣੇ ਆ, ਬੜੀ ਕਾਮਾਂ ਰੌਲੀ ਪਾਉਣੀ ਆ, ਅੱਜ ਆਪਾਂ ਚੜ੍ਹਨ ਨਹੀਂ ਦੇਣਾ ਇਹਨੂੰ। ਕੀ ਕਾਮਾਂ ਰੌਲੀ ਪਾਇਆ ਸੂਰਜ ਚੜ੍ਹਨ ਨੂੰ ਹਟ ਜਾਂਦਾ? ਉਹ ਤੇ ਆਪਣੀ ਮਰਿਆਦਾ ਅਨੁਸਾਰ ਉਹਨੇ ਆ ਜਾਣਾ। ਚੜ੍ਹਿਆ ਸੂਰਜ ਵੇਖ ਕੇ ਉੱਲੂ ਘਬਰਾਵੇ, ਉੱਲੂ ਬੜਾ ਜ਼ੋਰ ਲਾਉਂਦਾ ਹੋਊਗਾ ਵਿਚਾਰਾ ਵੀ ਸੂਰਜ ਨਹੀਂ ਚੜ੍ਹਨ ਦੇਣਾ, ਨਾ ਰੁਕ ਜਾਂਦਾ, ਚੜ੍ਹਦਾ ਜੀ ਉਹ ਤੇ ਆਪਣੇ ਸਮੇਂ ਅਨੁਸਾਰ, ਆਪਣੀ ਕੁਦਰਤ ਅਨੁਸਾਰ ਆ ਜਾਣਾ ਉਹਨੇ, ਨਿਜ਼ਮ ਅਨੁਸਾਰ। ਗੁਰਮੁਖੋ, ਬੇਨਤੀ ਆ, ਸੱਚ ਨਿੰਦਿਆ ਨਹੀਂ ਹੁੰਦਾ, ਸੱਚ ਸੱਚ ਹੁੰਦਾ, ਪਰ ਚੁੱਭਦਾ ਬਹੁਤ ਆ, ਔਖਾ ਬੜਾ ਕਰਦਾ ਜਦੋਂ ਸੱਚ ਸੁਣਨਾ ਪੈਂਦਾ, ਜਦੋਂ ਬੋਲਣਾ ਪੈਂਦਾ।